ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅਸੀਂ ਆਲੂਆਂ ਦੀ ਸਾਂਭ ਸੰਭਾਲ ਦੇ ਬਾਰੇ ਗੱਲਬਾਤ ਕਰਾਂਗੇ ਕਿ ਦੇਸੀ ਜਾਂ ਕੋਲਡ ਸਟੋਰ ਆਪਾਂ ਘਰ ਦੇ ਵਿੱਚ ਕਿਸ ਤਰ੍ਹਾਂ ਬਣਾ ਸਕਦੇ ਹਾਂ, ਵੀ ਵੀਹ ਤੋਂ ਪੱਚੀ ਦਿਨਾਂ ਤੱਕ ਉਹ ਕੋਲਡ ਸਟੋਰ ਆਪਣਾ ਵਧੀਆ ਕੰਮ ਕਰਦਾ ਹੈਗਾ ਜਿਹੜਾ ਆਪਾਂ ਦੇਸੀ ਢੰਗ ਦੇ ਨਾਲ ਬਣਾਵਾਂਗੇ। ਜਦੋਂ ਆਪਾਂ ਖੇਤ ਦੇ ਵਿੱਚੋਂ ਆਲੂਆਂ ਦੀ ਪਟਾਈ ਕਰ ਲੈਂਦੇ ਹਾਂ, ਆਲੂ ਆਪਾਂ ਪੱਟੇ ਪੱਟਦੇ ਹਾਂ ਟਰੈਕਟਰ ਦੇ ਨਾਲ, ਉਸ ਤੋਂ ਬਾਅਦ ਉਹਨਾਂ ਨੂੰ ਆਪਾਂ ਇਕੱਠੇ ਕਰਕੇ ਘਰ ਦੇ ਵਿੱਚ ਲੈ ਕੇ ਆਉਣੇ ਆ ਤੇ ਉਹਦੀ ਜਿਹੜੀ ਛਟਾਈ ਵੀ ਕੀਤੀ ਜਾਂਦੀ ਹੈ, ਚੰਗੇ ਆਲੂਆਂ ਦੀ ਅੱਡ, ਬਰੀਕ ਅੱਡ, ਮੋਟੇ ਅੱਡ ਜਿਹੜੇ ਕੱਢੇ ਜਾਂਦੇ ਨੇ। ਇਸ ਸਮੇਂ ਦੇ ਦੌਰਾਨ ਕਾਫੀ ਸਾਰੇ ਕਿਸਾਨ ਵੀਰਾਂ ਦੇ ਘਰ ਪਏ ਆਲੂ ਜਿਹੜੇ ਉਹ ਗਲਣੇ ਸ਼ੁਰੂ ਹੋ ਜਾਂਦੇ ਨੇ ਤੇ ਕਾਫੀ ਸਾਰੇ ਦਾਗੀ ਹੋ ਜਾਂਦੇ ਨੇ। ਇਸ ਤੋਂ ਬਚਣ ਦੇ ਲਈ ਆਪਾਂ ਕਰਨਾ ਕੀ ਹੈ ਦੋਸਤੋ, ਝੋਨੇ ਦੀ ਪਰਾਲੀ ਨੂੰ ਇਕੱਠਾ ਕਰਕੇ ਰੱਖ ਲੈਣਾ ਕਿਸੇ ਛਾਂ ਹੇਠਾਂ ਤੇ ਆਲੂਆਂ ਦਾ ਇੱਕ ਢੇਰ ਲਾ ਦੇਣਾ ਤੇ ਉਹਦੇ ਉੱਪਰ ਆਪਾਂ ਮੋਟੀ ਮਾਤਰਾ ਦੇ ਵਿੱਚ ਪਰਾਲੀ ਸੁੱਟ ਦੇਣੀ ਹੈਗੀ ਤੇ ਉਸ ਤੋਂ ਬਾਅਦ ਆਪਾਂ ਲਗਾਤਾਰ ਜਿਹੜੀ ਛਟਾਈ ਆਪਣੇ ਆਲੂਆਂ ਦੀ ਕਰਦੇ ਰਹਿਣਾ ਹੈਗਾ। ਜਿਸ ਤਰ੍ਹਾਂ ਵੀ ਆਪਾਂ ਪੈਕਿੰਗ ਕਰਨੀ ਹੈ, ਜਿਸ ਤਰ੍ਹਾਂ ਦੇ ਆਲੂਆਂ ਦੀ, ਉਸ ਤਰ੍ਹਾਂ ਆਪਾਂ ਪੈਕਿੰਗ ਕਰਦੇ ਰਹਿਣਾ ਤੇ ਪਰਾਲੀ ਦੇ ਹੇਠਾਂ ਛਾਂ ਦੇ ਵਿੱਚ ਆਲੂ ਤਕਰੀਬਨ ਵੀਹ ਤੋਂ ਪੱਚੀ ਦਿਨ ਤੱਕ ਗਲਦਾ ਨਹੀਂ ਹੈਗਾ ਗਾ, ਵਧੀਆ ਕੰਡੀਸ਼ਨ ਦੇ ਵਿੱਚ ਪਿਆ ਰਹਿੰਦਾ ਹੈਗਾ। ਬਸ ਸ਼ਰਤ ਇਹ ਹੈ ਵੀ ਜਿਹੜੀ ਪਰਾਲੀ ਦੀ ਮਾਤਰਾ ਉਹ ਕਾਫੀ ਜ਼ਿਆਦਾ ਆਪਾਂ ਆਲੂਆਂ ਦੇ ਉੱਪਰ ਸਿੱਟਣੀ ਹੈ ਅਤੇ ਆਲੂਆਂ ਨੂੰ ਬਿਲਕੁਲ ਛਾਂ ਦੇ ਵਿੱਚ ਰੱਖਣਾ। ਇਸ ਤਰ੍ਹਾਂ ਆਪਾਂ ਆਪਣੇ ਆਲੂਆਂ ਨੂੰ ਗਲਣ ਤੋਂ ਬਚਾ ਸਕਦੇ ਹਾਂ ਅਤੇ ਛੋਟਾ ਜਿਹਾ ਕੋਲਡ ਸਟੋਰ ਆਪਾਂ ਘਰ ਦੇ ਵਿੱਚ ਬਣਾ ਸਕਦੇ ਹਾਂ। ਉਸ ਤੋਂ ਬਾਅਦ ਵੀਹ ਪੱਚੀ ਦਿਨਾਂ ਬਾਅਦ ਤਾਂ ਆਪਾਂ ਆਲੂ ਜਿਹੜੇ ਸਟੋਰ ਦੇ ਵਿੱਚ ਵੀ ਰੱਖ ਸਕਦੇ ਹਾਂ ਤੇ ਵੇਚ ਵੀ ਸਕਦੇ ਹਾਂ। ਇਹੀ ਸਮਾਂ ਹੁੰਦਾ ਖੇਤ ਤੋਂ ਘਰ ਦੇ ਵਿੱਚ ਅਤੇ ਛਟਾਈ ਦੇ ਸਮੇਂ ਜ਼ਿਆਦਾਤਰ ਜਿਹੜੇ ਆਲੂ ਆ ਉਹ ਖਰਾਬ ਹੋ ਜਾਂਦੇ ਆ। ਇਹਨਾਂ ਆਲੂਆਂ ਨੂੰ ਖਰਾਬ ਹੋਣ ਤੋਂ ਬਚਾਉਣ ਦੇ ਲਈ ਇਹ ਆਪਾਂ ਦੇਸੀ ਜਿਹਾ ਤਰੀਕਾ, ਸਸਤਾ ਜਿਹਾ ਢੰਗ ਘਰ ਦੇ ਵਿੱਚ ਵਰਤ ਕੇ ਲਾਭ ਪ੍ਰਾਪਤ ਕਰ ਸਕਦੇ ਹਾਂ। ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਵੀਡੀਓ ਲਾਈਕ ਕਰੋ। ਜੋ ਕਿਸਾਨ ਵੀਰ ਇਸ ਢੰਗ ਦੇ ਨਾਲ ਆਪਣੇ ਆਲੂਆਂ ਨੂੰ ਗਲਣ ਤੋਂ ਬਚਾਉਂਦੇ ਆ, ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੇ ਜ਼ਿਲ੍ਹੇ, ਕਿਹੜੇ ਪਿੰਡ ਦੇ ਵਿੱਚ ਉਹਨਾਂ ਨੇ ਇਹ ਤਜਰਬਾ ਕੀਤਾ ਹੋਇਆ। ਧੰਨਵਾਦ ਦੋਸਤੋ।